ਕਿੰਨੇ ਟਾਈਮ ਦਾ ਰਿਲੇਸ਼ਨਸ਼ਿਪ ਸੀ ਤੁਹਾਡਾ?
ਮੇਰਾ 2 ਸਾਲ ਤੋਂ ਸੀ, 10 ਮਹੀਨੇ ਤੋਂ ਜ਼ਿਆਦਾ ਸਟਰੋਂਗ ਵਾਲਾ ਸੀ। ਹਾਂਜੀ, ਸੰਦੀਪ ਕੁਮਾਰ।
ਕੀ ਲੜਕਾ ਵਿਆਹ ਦੇ ਵਿੱਚ ਵੀ ਹਾਜ਼ਰ ਸੀਗਾ?
ਵਿਆਹ ਦੇ ਵਿੱਚ ਵੀ ਹਾਜ਼ਰ ਸੀ, ਸਾਰੇ ਫੰਕਸ਼ਨਾਂ 'ਚ ਹਾਜ਼ਰ ਸੀ।
ਨਹੀਂ, ਉਹ ਉੱਥੇ ਕਿੱਦਾਂ ਆ ਗਿਆ ਜੀ?
ਉਹ ਮੈਂ ਜਿਹੜਾ ਫੋਟੋਗ੍ਰਾਫਰ ਬੁੱਕ ਕਰਵਾਇਆ ਸੀ, ਉਹਨਾਂ ਦੇ ਨਾਲ ਐਡੀਟਿੰਗ ਵਗੈਰਾ ਕਰਦਾ ਹੈ, ਜਿਵੇਂ ਬੁਲਾਇਆ ਹੋਇਆ ਸੀ। ਉਹਨੇ ਮੈਨੂੰ ਕਿਹਾ ਹੋਇਆ ਸੀ, ਜੇ ਤੂੰ ਮੈਨੂੰ ਨਹੀਂ ਬੁਲਾਏਂਗੀ ਐਂਡ ਤੱਕ ਵਿਆਹ ਤੇ, ਮੈਂ ਤੇਰੇ ਭਰਾ ਨੂੰ ਤੇਰੀਆਂ ਫੋਟੋਆਂ ਪਾ ਦੇਣੀਆਂ। ਇਸ ਮੁੰਡੇ ਨੇ ਕਿਹਾ ਸੀ ਮੈਨੂੰ।
ਕਿ ਉਹਦੇ ਕੋਲ ਤੁਹਾਡੀ ਕੋਈ ਫੋਟੋਆਂ ਵਗੈਰਾ ਹੈ?
ਸਭ ਕੁਝ ਉਹਦੇ ਕੋਲ ਅਡਲਟ ਫੋਟੋਜ਼ ਦਾ ਸਭ ਕੁਝ, 2 ਸਾਲ ਦਾ ਡਾਟਾ ਹੈ ਸਭ ਬਕਾਇਦਾ, ਇੱਕ ਤੋਂ ਇੱਕ। ਮੇਰੀ ਹਲਦੀ ਦੀ ਰਸਮ ਚ, ਮਹਿੰਦੀ ਦੀ ਰਸਮ ਚ, ਜਾਗੋ, ਡੀਜੇ, ਵਿਆਹ, ਜੋ ਵੀ ਹੈ ਸਭ ਕੁਝ, ਲਾਵਾਂ ਤੱਕ ਵੀ ਮੇਰੇ।
ਅੱਛਾ, ਤੇ ਮੈਸੇਜ ਕੀ ਭੇਜਿਆ ਗਿਆ ਉਹਦੇ ਵੱਲੋਂ?
ਪਰ ਤੁਸੀਂ ਦੇਖੋ, ਤੁਹਾਡੇ ਹੱਥਾਂ ਦੇ ਵਿੱਚ ਮਹਿੰਦੀ ਲੱਗੀ ਹੋਈ ਹੈ। ਇਹ ਮਹਿੰਦੀ ਤੁਸੀਂ ਲਾਈ ਕਿਸੇ ਦੇ ਨਾਮ।
ਕੀ ਕਹਿੰਦੇ ਤੁਸੀਂ ਮਾਤਾ ਜੀ?
ਅੱਜ ਉਸ
ਚੂੜਾ ਵੀ ਹੁਣ ਲਾਇਆ।
ਚੂੜਾ ਵੀ ਉਦਾਂ ਹੀ ਪਾਇਆ,
ਉਸ ਬੰਦੇ ਨੂੰ ਤੁਸੀਂ ਹਾਸਿਲ ਨਹੀਂ ਹੋਇਆ ਜਿਸ ਲੜਕੇ ਨਾਲ ਤੁਹਾਡਾ ਵਿਆਹ ਹੋਣਾ ਸੀਗਾ ਜਾਂ ਜਿੰਨਾ ਅਰੇਂਜ ਮੈਰਿਜ ਹੋਈ ਸੀ ਤੁਹਾਡੀ ਤੁਸੀਂ, ਪਰ ਉਹ ਬੰਦੇ ਉਹਦੀ ਵੀ ਕਈ ਜਿਹੜੀਆਂ ਉਹ ਹੋਊਗਾ ਅੱਗੋਂ ਦੀ ਫਿਊਚਰ ਤੁਹਾਡੇ ਨਾਲ ਸੋਚਿਆ ਹੋਊਗਾ, ਉਹਦੇ ਤੇ ਕੀ ਬੀਤਦੀ ਹੋਊਗੀ ਇਸ ਸਮੇਂ?
ਕੁਝ।
ਬਹੁਤ ਉਹਦੇ ਤੇ ਕਿ ਉਹਦਾ ਤਾਂ ਕੁੱਟ-ਕੁੱਟ ਕੇ ਰੋਂਦਾ ਪਿਆ ਸੀ ਕਿ ਮੇਰੇ ਨਾਲ ਹੋ ਗਈ ਆ। ਉਹਨਾਂ ਨੇ ਵੀ ਆਪਣਾ ਪਿੱਛਾ ਛੜਾਇਆ ਕਿ ਬਸ ਜੇ ਨਿਬੜਦਾ ਨਿਬੇੜ ਜੇ, 4 ਦਿਨ ਅਸੀਂ ਰੱਖ ਲਈ, ਸਾਡੇ ਤੇ ਕੇਸ ਪੈ ਜਾਣਾ।
ਕਿ ਉਹਦੀ ਮੰਮਾ ਦੀ ਵੀ ਤਬੀਅਤ ਠੀਕ ਨਹੀਂ ਰਹਿੰਦੀ
ਤਬੀਅਤ ਜ਼ਿਆਦਾ ਖਰਾਬ ਸੀ, ਸ਼ੂਗਰ ਦੇ ਪੇਸ਼ੈਂਟ ਸੀ। ਉਹਨਾਂ ਨੇ ਸਵੇਰੇ ਨਿਬੇੜਨ ਦੀ ਕੀਤੀ। ਚਲੋ ਮੰਨ ਲਓ ਮੇਰੀ ਗਲਤੀ, ਮੈਂ ਸਾਰੀ ਮੈਂ ਉਹਨਾਂ ਦੇ ਹੱਥ ਪੈਰ ਜੋੜ ਲੈਂਦੀ। ਜਦੋਂ ਮੁੰਡਾ ਫੋਨ ਕਰਕੇ ਕਹੀ ਜਾਂਦਾ, ਮੈਂ ਸਾਂਭ ਹਟਦਾ ਹੀ ਨਹੀਂ ਪਿਆ ਸੀ।
ਕਰਨੋਂ ਹੀ ਨਹੀਂ ਹਟਦਾ।
ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ ਫੋਨ ਆਈ ਜਾਂਦੇ, ਆਈ ਜਾਂਦੇ। ਤੇ ਫਿਰ ਕੀ ਕਰਦੇ? ਨਾਲੇ ਉਹ ਬਕਾਇਦਾ ਕਹਿੰਦੇ ਮੈਂ ਸਾਹਮਣੇ, ਫਿਰ ਘਰ ਦੇ ਕਹਿੰਦੇ ਅਸੀਂ ਘਰੇ ਨਹੀਂ ਲੈ ਕੇ ਆਣੇ। ਕਹਿੰਦਾ ਨਹੀਂ, ਤੁਸੀਂ ਡੀਏਵੀ ਹਾਰਟ ਜਾਂ ਪਲਟਨ ਪਾਰਕ ਉਤਾਰ ਫਿਰ ਡਰਦਾ ਆਂਦਾ ਨਹੀਂ ਸੀ ਕਿ ਕੁੱਟ ਪੈਣੀ।
ਲੈ ਜਾਓ, ਮੈਂ ਲੈ ਜਾਊਂਗਾ, ਮਾਤਾ, ਮੈਂ ਰੱਖੂੰਗਾ।
ਪਾਸਵਰਡ ਲਾਇਆ ਆਪਣਾ 2K 2000 ਦਾ ਬਰਥ, ਜਿਵੇਂ 2000 ਦਾ ਲਗਾ ਕੇ, ਤੇ ਉਹ ਰਾਤੀ ਮੇਰੇ ਕਿਤੇ ਹਸਬੰਡ ਨੇ ਮੈਸੇਜ ਪੜ੍ਹ ਲਿਆ ਤੇ ਉਹਨੇ ਮੈਨੂੰ ਟੈਕਸਟ ਮੈਸੇਜ ਵੀ ਕੀਤਾ, "I will call you later" ਦਾ, ਜਿਵੇਂ ਰਾਤ ਨੂੰ ਮੈਨੂੰ ਫੋਨ ਟਰਾਈ ਕਰਦਾ ਹੋਣਾ ਤੇ ਉਹ ਸ਼ੋਅ ਹੋਇਆ। ਤੇ ਫਿਰ ਮੈਨੂੰ ਮੰਡੇ ਤੋਂ ਵੀ ਮੈਨੂੰ ਮੈਸੇਜ ਕਰ ਰਿਹਾ ਕਿ ਮੈਨੂੰ ਕਾਲ ਕਰੀ ਵਾਨੀ ਸਾਈਡ ਹੋ ਕੇ।
ਦਿਖਾਓ ਜੀ ਇੱਧਰ। ਸੋ ਆਹ ਦੇਖੋ ਜੀ, ਆਹ ਮੁੰਡੇ ਨੇ ਮੈਸੇਜ ਕੀਤਾ ਸੀ ਕੁੜੀ ਦੇ ਆਸ਼ਿਕ ਨੇ।
ਇਹੀ ਜਿਹੜੇ ਕਿ ਆਸ਼ਿਕ ਵੱਲੋਂ ਲੜਕੀ ਦਾ ਜਿਹੜਾ ਘਰ ਖਰਾਬ ਕੀਤਾ ਗਿਆ, ਪਰ ਜੇ ਦੂਜਾ ਪੱਖ ਵੀ ਆਪਣਾ ਪੱਖ ਦੇਣਾ ਚਾਹੁੰਦਾ, ਉਹ ਵੀ ਸਾਡੇ ਨਾਲ ਆ ਕੇ ਆਪਣੀ ਗੱਲਬਾਤ ਕਰ ਸਕਦਾ।
ਕੁੜੀ ਦਾ ਘਰ ਖਰਾਬ ਹੋ
ਇਹਨਾਂ ਨੂੰ
ਇਹ ਮੇਰੇ ਵਿਆਹ ਤੇ ਇਹਨਾਂ ਨੂੰ ਮੈਂ ਡੱਬਾ ਦੇ ਕੇ ਗਈ।
ਤੁਸੀਂ ਇਨਵਾਈਟ ਕੀਤਾ ਸੀਗਾ?
ਹਾਂਜੀ।
ਨਾਲੇ ਤੁਸੀਂ ਕਹਿੰਦੇ ਕਿ ਹੁਣ ਫੋਟੋਗ੍ਰਾਫਰ ਨਾਲ ਆਏ ਸੀ।
ਐਡੀਟਿੰਗ ਨਾਲ ਹੈ ਨਾ।
ਤੁਸੀਂ ਆਪਣੇ ਸਵਾਲਾਂ ਤੋਂ ਮੈਡਮ ਕੁਝ ਚੇਂਜ ਹੋਈ ਜਾਂਦੇ। ਤੁਸੀਂ ਪਹਿਲਾਂ ਇੰਨੀ ਗੱਲ ਕਹੀ ਆ, ਫੋਟੋਗ੍ਰਾਫਰ ਨਾਲ ਆਇਆ ਹਨਾ, ਹੁਣ ਤੁਸੀਂ ਕਹਿੰਦੇ ਮੈਂ ਆਪ ਡੱਬਾ ਦੇ ਕੇ ਗਈ।
ਉਹ ਗਰੁੱਪ 'ਚ ਵੀ ਆ ਨਾ, ਜਿਹੜੇ ਮੂਵੀ ਵਾਲੇ ਗਰੁੱਪ ਵਾ, ਇਹਨਾਂ ਦਾ ਗਰੁੱਪ।
ਫਿਰ ਸਾਰੇ ਨਾਲੇ ਮੇਰੇ ਕੋਲ ਐਂਡ ਤੱਕ ਮੈਂ ਵਿਆਹ ਦੇ ਨਾਲ ਰੱਖਣਾ, ਭਾਵੇਂ ਮੈਨੂੰ ਜਿੱਦਾਂ ਮਰਜ਼ੀ ਬੁਲਾ, ਮੈਂ ਤੈਨੂੰ ਐਂਡ ਤੇ ਤੱਕ ਤੇਰੇ ਨਾਲ।
ਤੁਸੀਂ ਕਹਿੰਦੇ ਡੱਬਾ ਵੀ ਦੇ ਕੇ
ਤੇ ਹੁਣ ਮੁੰਡੇ ਨਾਲ ਸੰਪਰਕ ਹੋਇਆ ਤੁਹਾਡਾ?
ਕਿਹਦੇ ਨਾਲ?
ਇਹ ਮੁੰਡੇ ਦੇ ਨਾਲ।
ਮੇਰੇ ਨਾਲ 5 ਤਰੀਕ ਨੂੰ ਹੋਇਆ, 6 ਤਰੀਕ ਨੂੰ ਹੋਇਆ, 7 ਤਰੀਕ ਨੂੰ ਸਵੇਰੇ ਹੋਇਆ। ਉਸ ਤੋਂ ਬਾਅਦ ਮੇਰੀ 7 ਤਰੀਕ ਨੂੰ ਮੇਰੀ 11:30 12 ਵਜੇ ਤੱਕ ਗੱਲ ਹੋਈ। ਉਸ ਤੋਂ ਬਾਅਦ
ਉਹਨੂੰ ਪਤਾ ਕਿ ਤੁਸੀਂ ਉਹ ਮਤਲਬ ਛੱਡ ਛਡਾ ਕੇ ਆ ਗਏ ਹੋ?
ਉਹਨੇ ਹੀ ਛੁਡਾਇਆ, ਉਹਦੇ ਨਾਲ।
ਲਾਸਟ ਟਾਈਮ ਕੀ ਗੱਲ ਹੋਈ ਸੀ ਤੁਹਾਡੀ ਮੁੰਡੇ ਨਾਲ, ਸੰਦੀਪ ਨਾਲ?
ਉਹੀ ਤਾਂ ਕਹਿੰਦਾ ਸਾਡੇ ਨਾਲ ਖੁਦ ਉਹਦੇ ਫੋਨ ਨੰਬਰ ਆ, ਸਾਰਾ ਕੁਝ।
ਕੀ ਗੱਲ ਹੋਈ ਸੀ ਲਾਸਟ ਟਾਈਮ ਤੁਹਾਡੇ ਨਾਲ ਕਿ ਕਿੱਥੇ ਆ ਉਹ?
ਉਹ ਮੈਨੂੰ ਮਾਤਾ ਕਹਿੰਦਾ, ਮਾਤਾ ਤੁਸੀਂ ਇਹਨੂੰ ਲੈ ਆਓ, ਮੈਂ ਡੀਏਵੀ ਕਾਲਜ ਤੋਂ ਲੈ ਜਾਊਂਗਾ। ਅਸੀਂ ਪਲਟਨ ਪਾਰਕ ਆ ਕੇ ਵੀ ਬੈਠੇ ਰਹੇ 3 ਘੰਟੇ। 9 ਵਜੇ ਅਸੀਂ ਉੱਥੋਂ ਆਪਦੇ ਘਰੇ ਗਏ ਆ। ਕੁੜੀ ਇਹ ਕਹਿੰਦੀ ਫਿਰ ਮੈਂ ਘਰੇ ਨਹੀਂ ਜਾਣਾ।
ਮਾਤਾ ਜੀ, ਇਹੋ ਜਿਹਾ
ਸੰਦੀਪ ਕੁਮਾਰ ਨੇ ਮੈਨੂੰ ਪਰਸਨਲੀ ਫੋਨ ਕਰਕੇ ਕਿਹਾ ਕਿ ਤੂੰ ਆ ਜਾ, ਇਹਦੇ ਨਾਲ ਨਿਬੇੜ ਕੇ ਮੈਂ ਤੈਨੂੰ ਸੰਭਾਲ ਲਵਾਂਗਾ, ਮੈਂ ਤੇਰੇ ਨਾਲ ਵਿਆਹ ਕਰਾਵਾਂਗਾ। ਮੇਰੀ ਭਾਬੀ ਨੂੰ ਵੀ ਫੋਨ ਕੀਤਾ, ਮੈਨੂੰ ਵੀ ਕੀਤਾ। ਠਾਂ ਕਚਹਿਰੀ 'ਚ ਸਟਾਮ ਲਿਖਦੇ ਹੀ ਪਏ ਸੀ ਜਦੋਂ ਮੈਨੂੰ ਫੋਨ ਕਰੀ ਜਾਂਦਾ ਸੀ, ਆ ਜਾ ਤੈਨੂੰ ਨਿਬੇੜ ਲਾਂਗਾ। ਉਧਰੋਂ ਉਹਨਾਂ ਨੇ ਮੈਨੂੰ ਨਿਬੇੜ ਕੇ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਕੱਢ ਦਿੱਤਾ, ਤੇਰਾ ਮੇਰੇ ਨਾਲ ਸਾਡੇ ਨਾਲ ਕੋਈ ਰਿਸ਼ਤਾ ਨਹੀਂ, ਤੂੰ ਕੋਈ ਸਾਡੇ ਤੇ ਕੰਪਲੇਂਟ ਨਹੀਂ ਕਰੇਂਗੀ, ਤੇਰਾ ਉਹਦੇ ਨਾਲ ਰਿਲੇਸ਼ਨ ਸੀ ਸੰਦੀਪ ਕੁਮਾਰ ਨਾਲ, ਤੂੰ ਉਹਦੇ ਨਾਲ ਜਾ ਰਹੀ ਹੈ ਆਪਣੀ ਮਰਜ਼ੀ ਨਾਲ ਤੇ ਉਹਦੇ ਨਾਲ ਵਿਆਹ ਕਰਾ ਰਹੀ ਹੈ।
6 ਤਰੀਕ ਨੂੰ ਇਹ ਸਾਰਾ ਦਿਨ ਮੈਨੂੰ ਕਾਲ ਕਰਦਾ ਰਿਹਾ, ਮੇਰੇ ਮੰਮੀ ਨੂੰ, ਮੇਰੇ ਭਰਜਾਈ ਨੂੰ, ਕਿ ਇੱਥੇ ਜਲੰਧਰ ਲੈ ਆਓ, ਅਸੀਂ ਸਾਂਭ ਲਾਂਗਾ। ਉਸ ਤੋਂ ਬਾਅਦ ਇਹਦਾ ਭਰਾ ਮੈਨੂੰ ਲੈਣ ਆਇਆ ਇੱਥੋਂ ਹੀ, ਫੋਕਲ ਪੁਆਇੰਟ ਇਹਨਾਂ ਦੇ ਘਰ ਦੇ ਬਾਹਰ ਤੋਂ। ਉਹਨੇ ਮੈਨੂੰ ਗੱਡੀ 'ਚ ਚੱਕਿਆ, ਬਿਠਾਇਆ ਤੇ ਮੇਰੇ ਵਾਸਤੇ ਕੋਈ ਹੋਟਲ ਬੁੱਕ ਕਰਾਤਾ ਕਿ ਅੱਜ ਦੇ ਦਿਨ ਸਾਨੂੰ। ਤੇ ਮੁੰਡਾ ਵੀ ਮੈਨੂੰ ਸੰਦੀਪ ਕੁਮਾਰ ਮੈਨੂੰ ਮਿਲਣ ਆਇਆ।
ਹੋਟਲ ਬੁੱਕ ਕਿਹਨੇ ਕਰਾਇਆ ਸੀ ਤੁਹਾਡੇ ਵਾਸਤੇ?
ਮੇਰੇ ਬ੍ਰਦਰ, ਇਹਦੇ ਬ੍ਰਦਰ ਨੇ, ਨਿਤੇਸ਼ ਕੁਮਾਰ।
ਨਿਤੇਸ਼ ਕੁਮਾਰ।
ਆਈਡੀ ਕਿੰਦੀ ਲੱਗੀ ਹੈ ਜੀ ਹੋਟਲ ਦੇ ਵਿੱਚ?
ਨਿਤੇਸ਼ ਕੁਮਾਰ ਦੀ।
ਤੇ ਤੁਹਾਨੂੰ ਹੋਟਲ 'ਚ ਲੈ ਕੇ ਕੌਣ ਗਿਆ ਸੀ?
ਬ੍ਰਦਰ ਹੁੰਦਾ ਨਿਤੇਸ਼ ਕੁਮਾਰ।
ਤੇ ਉਦੋਂ ਸੰਦੀਪ ਕਿੱਥੇ ਸੀਗਾ ਜਿਹੜਾ ਤੁਹਾਡਾ
ਲੈ ਕੇ ਗਿਆ ਸੀ?
ਉਹ ਮੈਨੂੰ ਇੱਥੇ ਫੋਕਲ ਪੁਆਇੰਟ ਏਰੀਆ 'ਚ ਮਿਲਿਆ ਸੀ ਕਿ ਉਹ ਕਹਿੰਦਾ ਸੀ ਅੱਜ ਦਾ ਦਿਨ ਤੂੰ ਕੱਢ ਲਾ। ਫਿਰ ਮੈਨੂੰ ਸਵੇਰੇ ਦਿਨ ਚੜ ਗਿਆ ਕਿ ਵਾਨੀ ਮੈਂ ਵਿਆਹ ਕਰਾਉਣ ਨੂੰ ਤਿਆਰ ਹਾਂ। 7 ਤਰੀਕ ਨੂੰ 6 ਵਜੇ ਫੋਨ ਆਇਆ, ਵਾਨੀ ਮੈਂ ਵਿਆਹ ਕਰਾਉਣ ਨੂੰ ਤਿਆਰ ਹਾਂ, ਪਰ ਮੇਰਾ ਭਰਾ ਮੈਨੂੰ ਨਹੀਂ ਮੰਨਦਾ, ਮੈਨੂੰ ਕੁੱਟਿਆ ਮਾਰਿਆ, ਉਹਨੇ ਮੇਰਾ ਫੋਨ ਖੋਲਿਆ।
ਨਹੀਂ, ਇੱਕ
ਲਾਸਟ ਟਾਈਮ ਤੁਹਾਡੀ ਕਦੋਂ ਗੱਲ ਹੋਈ ਉਹਨਾਂ ਨਾਲ?
7 ਤਰੀਕ ਨੂੰ ਸਵੇਰੇ 6 ਵਜੇ ਸੰਦੀਪ ਕੁਮਾਰ ਨਾਲ।
ਮੈਸੇਜ ਕਿਹੜੇ ਦਿਖਾਓਗੇ ਤੁਸੀਂ, ਕਿਹੜੇ ਤੁਹਾਨੂੰ ਮੈਸੇਜ ਭੇਜੇ?
ਨਹੀਂ, ਉਹੀ ਵਿਅਕਤੀ ਤੁਹਾਨੂੰ ਉੱਥੋਂ ਲੈ ਕੇ ਹੋਟਲ 'ਚ ਛੱਡ ਕੇ ਆਇਆ, ਪਰ ਉਹੀ ਵਿਅਕਤੀ ਵਿਆਹ ਲਈ ਨਹੀਂ ਮੰਨ ਰਿਹਾ ਸੀ ਬਾਅਦ ਚੋਂ?
ਨਹੀਂ, ਉਹਦਾ ਬ੍ਰਦਰ ਲੈ ਕੇ ਆਇਆ ਜਿਵੇਂ।
ਮੈਂ ਉਹੀ ਤਾਂ ਕਹਿ ਰਿਹਾ ਕਿ ਉਹੀ ਵਿਅਕਤੀ ਜਿਹੜਾ ਤੁਹਾਡਾ BoyFriend ਸੀ, ਉਹ ਕਹਿੰਦਾ ਸੀ ਕਿ ਮੇਰਾ ਭਰਾ ਨਹੀਂ ਮੰਨ ਰਿਹਾ, ਪਰ ਤੁਸੀਂ ਕਹਿ ਰਹੇ ਕਿ ਉਹਦਾ
ਬ੍ਰਦਰ ਹੀ ਮੈਨੂੰ ਫਿਰ ਲੈਣ ਵੀ ਆਇਆ।
ਕਿ ਹੋਟਲ ਦੇ ਵਿੱਚ ਵੀ ਉਹੀ ਛੱਡ ਗਿਆ?
ਉਹੀ ਛੱਡ ਕੇ ਆਇਆ ਤੇ ਉਹਨਾਂ ਨੇ ਆਈਡੀ ਕਿਹਨਾਂ ਨੇ ਲਾਏ?
ਆਈਡੀ ਪ੍ਰੂਫ ਵੀ ਉਹਨਾਂ ਨੇ
ਨਿਤੇਸ਼ ਕੁਮਾਰ ਨੇ। ਉਹਨਾਂ ਨੇ ਮੈਨੂੰ ਹੋਰ ਛੱਡਿਆ ਤੇ ਉਹੀ ਮੈਨੂੰ ਲੈ ਕੇ ਆਏ ਤੇ ਫਿਰ ਮੈਨੂੰ ਬਿਠਾ ਲਿਆ, ਭਲਾ ਮਾਨਸ ਦੇ ਕੇ ਕਹਿਤਾ ਕਿ ਨਹੀਂ ਹਜੇ ਨਹੀਂ ਅਸੀਂ ਮੰਨਣਾ। ਮੇਰਾ ਚੱਕ ਕੇ ਬੈਗ ਗੱਡੀ ਚੋਂ ਬਾਹਰ ਮਾਰਿਆ ਆਪਣੀ ਚੋਂ ਤੇ ਚੱਕ ਕੇ ਹੀ ਮੈਨੂੰ ਧੱਕੇ ਨਾਲ KMV road Pathankot bypass ਤੋਂ ਰਾਤ ਤੇ ਇੱਥੇ PCR police ਖੜੀ ਸੀ, ਜਿੱਥੇ ਉਹਨਾਂ ਨੇ ਮੇਰਾ ਬਕਾਇਦਾ ਨਾਮ ਵੰਦਨਾ ਕੁਮਾਰੀ, ਗੱਡੀ ਦਾ ਨੰਬਰ PB08 EW 4420।
ਨਹੀਂ, ਗੱਡੀ ਤੋਂ ਉਤਾਰਨ ਤੋਂ ਬਾਅਦ ਤੁਹਾਨੂੰ?
ਉਹ ਗੱਡੀ ਦੜਾ ਕੇ ਲੈ ਗਏ ਆਪਣੀ।
ਠੀਕ ਹੈ, ਤੇ ਪੁਲਿਸ ਨੇ ਤੁਹਾਨੂੰ?
ਹਾਂਜੀ, PCR police ਨੇ ਮੈਨੂੰ 8 ਨੰਬਰ ਡਿਵੀਜ਼ਨ 'ਚ ਭੇਜਿਆ ਕਿ ਇੱਦਾਂ ਇੱਦਾਂ ਕਰਕੇ ਵਾਰਦਾਤ ਹੋਈ, ਕੋਈ ਕੁੜੀ ਖੜੀ ਸੀ ਤੇ ਉਹਦੇ ਨਾਲ ਮੁੰਡਾ ਧੱਕਾ ਕਰਕੇ ਗੱਡੀ ਆ ਵਾ, ਗੱਡੀ ਦਾ ਨੰਬਰ ਬਕਾਇਦਾ ਇੱਦਾਂ ਕਰਕੇ ਉਹਨੂੰ ਭੇਜ ਕੇ ਲੈ ਕੇ ਚਲੇ ਗਏ। ਉਹ ਕਹਿੰਦੇ ਸਾਡੀ ਇਹ ਕੰਪਲੇਂਟ ਨਹੀਂ ਮੰਨਦੀ, ਮੈਨੂੰ 1 ਨੰਬਰ ਡਿਵੀਜ਼ਨ 'ਚ ਭੇਜ ਦਿੱਤਾ ਕਿ
ਜਲੰਧਰ ਤੋਂ ਇੱਕ ਮਾੜੀ ਤੇ ਵੱਡੀ ਖਬਰ ਹੈ ਤੁਹਾਨੂੰ ਦੱਸਦੀ ਕਿ ਜਿਹੜਾ ਪੁਰਾਣਾ ਆਸ਼ਿਕ ਸੀ ਉਸਨੇ ਜਿਹੜਾ ਕੁੜੀ ਦਾ ਘਰ ਜਿਹੜਾ ਖਰਾਬ ਕਰਤਾ।
ਤੇ ਜਿਹੜੇ ਹੈ,
ਦੇਖ ਸਕਦੇ ਹੋ, ਕੁੜੀ ਇੱਕ ਵੇਲੇ ਜਿਹੜੀ ਆਪਣੇ ਘਰ ਦੇ ਜਿਹੜਾ ਆਸ਼ਿਕ ਆ ਪੁਰਾਣਾ ਉਹਦੇ ਘਰ ਦੇ ਬਾਹਰ ਖੜੀ ਹੈ, ਤਾਂ ਉਹਦੇ ਘਰ ਵਾਲੇ ਨੂੰ ਮੈਸੇਜ ਕਰਕੇ ਜਿਹੜੀ ਪੁਰਾਣੀ ਹਿਸਟਰੀ ਸਾਰੀ ਦੱਸਣ ਤੋਂ ਬਾਅਦ ਕੁੜੀ ਦਾ ਜਿਹੜਾ ਘਰ ਖਰਾਬ ਕੀਤਾ, ਤਾਂ ਹੁਣ ਜਿਹੜਾ ਆਪ ਹੀ ਤਾਲਾ ਲਾ ਕੇ ਰਫੂ ਚੱਕਰ ਹੋ ਗਿਆ। ਗੱਲਬਾਤ ਕਰਾਂਗੇ ਲੜਕੀ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ?
ਵੰਦਨਾ।
ਕੀ ਹੋਇਆ ਜੀ ਵੰਦਨਾ ਜੀ?
5 ਤਰੀਕ ਨੂੰ ਮੇਰੇ ਘਰਦਿਆਂ ਨੇ ਰਜਾਮੰਦੀ ਨਾਲ ਮੇਰਾ ਵਿਆਹ ਕਰਕੇ ਤੋਰਿਆ। ਲਾਵਾਂ ਟਾਈਮ ਹੀ ਰੋਲਾ ਪੈ ਗਿਆ ਸੀ, ਮੁੰਡੇ ਨੇ ਪੈਸੇ ਪੂਸੇ ਦੇ ਤੇ ਕਿ ਇਹਨਾਂ ਦੀ ਲਾਵਾਂ।
ਕਿੰਨੇ ਟਾਈਮ ਦਾ ਰਿਲੇਸ਼ਨਸ਼ਿਪ ਸੀ ਤੁਹਾਡਾ?
ਮੇਰਾ 2 ਸਾਲ ਤੋਂ ਸੀ, 10 ਮਹੀਨੇ ਤੋਂ ਜ਼ਿਆਦਾ ਸਟਰੋਂਗ ਵਾਲਾ ਸੀ। ਹਾਂਜੀ, ਸੰਦੀਪ ਕੁਮਾਰ।
ਕੀ ਲੜਕਾ ਵਿਆਹ ਦੇ ਵਿੱਚ ਵੀ ਹਾਜ਼ਰ ਸੀਗਾ?
ਵਿਆਹ ਦੇ ਵਿੱਚ ਵੀ ਹਾਜ਼ਰ ਸੀ, ਸਾਰੇ ਫੰਕਸ਼ਨਾਂ 'ਚ ਹਾਜ਼ਰ ਸੀ।
ਨਹੀਂ, ਉਹ ਉੱਥੇ ਕਿੱਦਾਂ ਆ ਗਿਆ ਜੀ?
ਉਹ ਮੈਂ ਜਿਹੜਾ ਫੋਟੋਗ੍ਰਾਫਰ ਬੁੱਕ ਕਰਵਾਇਆ ਸੀ, ਉਹਨਾਂ ਦੇ ਨਾਲ ਐਡੀਟਿੰਗ ਵਗੈਰਾ ਕਰਦਾ, ਜਿਵੇਂ ਬੁਲਾਇਆ ਹੋਇਆ ਸੀ। ਉਹਨੇ ਮੈਨੂੰ ਕਿਹਾ ਹੋਇਆ ਸੀ ਜੇ ਤੂੰ ਮੈਨੂੰ ਨਹੀਂ ਬੁਲਾਏਂਗੀ ਐਂਡ ਤੱਕ ਵਿਆਹ ਤੇ, ਮੈਂ ਤੇਰੇ ਭਰਾ ਨੂੰ ਤੇਰੀਆਂ ਫੋਟੋਆਂ ਪਾ ਦੇਣੀਆਂ। ਇਸ ਮੁੰਡੇ ਨੇ ਕਿਹਾ ਸੀ ਮੈਨੂੰ।
ਕਿ ਉਹਦੇ ਕੋਲ ਤੁਹਾਡੀ ਕੋਈ ਫੋਟੋਆਂ ਵਗੈਰਾ ਹੈ?
ਸਭ ਕੁਝ ਉਹਦੇ ਕੋਲ ਅਡਲਟ ਫੋਟੋਜ਼ ਦਾ ਸਭ ਕੁਝ, 2 ਸਾਲ ਦਾ ਡਾਟਾ ਹੈ ਸਭ ਬਕਾਇਦਾ, ਇੱਕ ਤੋਂ ਇੱਕ ਮੇਰੀ ਹਲਦੀ ਦੀ ਰਸਮ ਚ, ਮਹਿੰਦੀ ਦੀ ਰਸਮ ਚ, ਜਾਗੋ, ਡੀਜੇ, ਵਿਆਹ ਜੋ ਵੀ ਹੈ ਸਭ ਕੁਝ, ਲਾਵਾਂ ਤੱਕ ਵੀ ਮੇਰੇ।
ਅੱਛਾ, ਤੇ ਮੈਸੇਜ ਕੀ ਭੇਜਿਆ ਗਿਆ ਉਹਦੇ ਵੱਲੋਂ?
ਮੁੰਡੇ ਵੱਲੋਂ ਮੈਸੇਜ ਕੀ ਭੇਜਿਆ ਗਿਆ?
ਤੇ ਮੈਸੇਜ ਕਿੱਥੇ ਮੁੰਡੇ ਨੇ ਕੀ ਕੀਤੇ ਆ ਜੀ?
ਰਾਤ ਨੂੰ ਮੈਂ ਮੈਸੇਜ ਕਰਤਾ, ਜਿਵੇਂ ਮੈਂ ਰੋਂਦੀ ਡੋਲੀ 'ਚ ਗਈ, ਹਰ ਕੁੜੀ ਰੋਂਦੀ ਜਾਂਦੀ ਉਦਣ। ਫੋਨ ਕਰਤਾ ਇਹਨੇ ਸੰਦੀਪ ਦੇ ਨਾਲ।
ਤੁਹਾਡਾ ਵਿਆਹ ਹੋਇਆ ਕਿੱਥੇ? ਜਲੰਧਰ ਹੀ ਹੋਇਆ ਕਿਤੇ?
ਹਾਂਜੀ, ਜਲੰਧਰ ਬੈਂਕਟ ਹਾਲ ਹੈ ਓਸੀਜ਼।
ਠੀਕ ਹੈ।
HMV college ਦੇ ਸਾਹਮਣੇ।
ਨਹੀਂ, ਤੁਹਾਡਾ ਜਦੋਂ ਰਿਲੇਸ਼ਨ ਇਸ ਲੜਕੇ ਨਾਲ ਖਤਮ ਹੋਇਆ, ਤੁਹਾਡੀ ਗੱਲ ਕਲੀਅਰ ਨਹੀਂ ਹੋਈ ਸੀ ਕਿ ਤੁਸੀਂ ਵਿਆਹ ਕਰਾ ਰਹੇ ਹੋ, ਅੱਗੇ ਤੁਸੀਂ ਆਪਣੀ ਨਵੀਂ ਜ਼ਿੰਦਗੀ ਸ਼ੁਰੂਆਤ ਕਰ ਰਹੇ ਹੋ?
ਇਹਨੇ ਮੈਨੂੰ ਰੋਂਦੇ ਨੂੰ ਦੇਖ ਕੇ ਉਹਦੇ, ਮੈਂ ਤਾਂ ਸੋ ਗਈ, ਮੇਰੀ ਅੱਖ 'ਚ ਲੈਂਸ ਪਾਇਆ ਹੋਇਆ ਸੀ ਮੋਟਾ ਤੇ ਮੇਰੀ ਅੱਖ ਸੁੱਜੀ ਪਈ ਸੀ, ਤੇ ਉਹ ਮੈਂ ਪਾਸਵਰਡ ਲਾਇਆ ਆਪਣਾ 2K 2000 ਦਾ ਬਰਥ, ਜਿਵੇਂ 2000 ਦਾ ਲਗਾ ਕੇ, ਤੇ ਉਹ ਰਾਤੀ ਮੇਰੇ ਕਿਤੇ ਹਸਬੰਡ ਨੇ ਮੈਸੇਜ ਪੜ੍ਹ ਲਿਆ ਤੇ ਇਹਨੇ ਮੈਨੂੰ ਟੈਕਸਟ ਮੈਸੇਜ ਵੀ ਕੀਤਾ, "I will call you later" ਦਾ, ਜਿਵੇਂ ਰਾਤ ਨੂੰ ਮੈਨੂੰ ਫੋਨ ਟਰਾਈ ਕਰਦਾ ਹੋਣਾ ਤੇ ਉਹ ਸ਼ੋਅ ਹੋਇਆ। ਤੇ ਫਿਰ ਮੈਨੂੰ ਮੰਡੇ ਤੋਂ ਵੀ ਮੈਨੂੰ ਮੈਸੇਜ ਕਰ ਰਿਹਾ ਕਿ ਮੈਨੂੰ ਕਾਲ ਕਰੀ ਵਾਨੀ ਸਾਈਡ ਹੋ ਕੇ।
ਦਿਖਾਓ ਜੀ ਇੱਧਰ। ਸੋ ਆਹ ਦੇਖੋ ਜੀ, ਆਹ ਮੁੰਡੇ ਨੇ ਮੈਸੇਜ ਕੀਤੇ ਸੀ ਕੁੜੀ ਦੇ ਆਸ਼ਿਕ ਨੇ।
ਜਿਹੜੇ ਕਿ ਪੁਰਾਣੇ ਆਸ਼ਿਕ ਵੱਲੋਂ ਲੜਕੀ ਦਾ ਜਿਹੜਾ ਘਰ ਖਰਾਬ ਕੀਤਾ ਗਿਆ, ਪਰ ਜੇ ਦੂਜਾ ਪੱਖ ਵੀ ਆਪਣਾ ਪੱਖ ਦੇਣਾ ਚਾਹੁੰਦਾ, ਉਹ ਵੀ ਸਾਡੇ ਨਾਲ ਆ ਕੇ ਆਪਣੀ ਗੱਲਬਾਤ ਕਰ ਸਕਦਾ ਹੈ।
ਅੱਛਾ ਬਈ, ਮੈਸੇਜ ਭੇਜਣ ਤੋਂ ਬਾਅਦ ਉਹਨਾਂ ਨੂੰ ਕਿੱਦਾਂ ਪਤਾ ਲੱਗਾ?
ਉਹ ਕਹਿੰਦੇ, ਉਹਨਾਂ ਨੇ ਸਵੇਰੇ ਮੇਰੇ ਘਰਦਿਆਂ ਨੂੰ ਫੋਨ ਕਰਤਾ ਕਿ ਬਾਈ ਅਸੀਂ ਨਹੀਂ ਰੱਖਣਾ ਚਾਹੁੰਦੇ ਇਹ, ਇਹਨਾਂ ਨਾਲ ਕਰ ਕਰਕੇ ਮੁੰਡੇ ਨਾਲ ਰਿਲੇਸ਼ਨਸ਼ਿਪ ਆ ਜਾਂ ਕੁਛ ਵੀ ਹੈ, ਇਹਨੂੰ ਲੈ ਜਾਓ। ਉਹਨਾਂ ਨੇ ਵੀ ਚਲੋ ਜਲਦ ਕੀਤਾ, ਬੁਲਾਇਆ ਮੈਨੂੰ, ਤੇ ਉਹਦੇ ਨਾਲ ਕੋਈ ਮੇਰਾ ਰਿਲੇਸ਼ਨ ਸੀ, ਉਹ ਕਹਿੰਦਾ ਅਸੀਂ ਰੱਖਣੀ ਨਹੀਂ। ਉਹਦੇ ਘਰਦਿਆਂ ਨੇ ਸਵੇਰੇ ਹੀ ਮੁੰਦਰੀਆਂ ਲਾਤੀਆਂ ਆਪਣੀਆਂ, ਜੋ ਤੁਹਾਡਾ ਸੀ ਲੈ ਜਾਓ ਕੁੜੀ।
ਅੱਛਾ, ਪਿਛਲੇ ਦਿਨ ਵਿਆਹ ਹੋਇਆ ਤੇ ਅਗਲੇ ਦਿਨ ਮੁੰਦਰੀਆਂ ਵਗੈਰਾ ਸਾਰਾ ਕੁਝ
ਸਾਰਾ ਕੁਝ ਸਵੇਰੇ 6 ਵਜੇ ਲੱਥ ਗਈ, 8-10 ਘੰਟੇ ਦੀ ਗੱਲ 'ਚ ਮੇਰਾ ਰਿਸ਼ਤਾ ਖਰਾਬ ਹੋ ਗਿਆ। ਚਲੋ ਲਾਈਆਂ ਤੇ ਲਾਈਆਂ, ਮੁੰਡੇ ਦੇ ਉਦੋਂ ਹੀ ਫੋਨ ਆਉਣ ਲੱਗ ਗਏ ਸੰਦੀਪ ਕੁਮਾਰ ਦੇ। ਮੇਰੀ ਮੰਮੀ ਨੂੰ ਵੀ ਆ ਗਿਆ। ਕਹਿੰਦਾ ਐਦਾਂ ਕਰੋ, ਇਹਨੂੰ ਕਚਹਿਰੀ ਲੈ ਜਾਓ, ਪੱਕਾ ਸਟਾਂਪ ਕਰਕੇ ਮੈਨੂੰ ਫੋਟੋ ਪਾ ਦਿਓ, ਮੈਂ ਇਹਦੇ ਨਾਲ, ਮੇਰੇ ਤੇ ਨਾ ਕੋਈ ਗੱਲ ਆਵੇ, ਮੈਂ ਇਹਦੇ ਨਾਲ ਵਿਆਹ ਕਰਾਉਣਾ, ਜੋ ਮਰਜ਼ੀ ਹੈ, ਭਾਵੇਂ ਮੇਰਾ ਰਜਿਸਟਰ ਨਹੀਂ ਹੋਇਆ, ਸਾਈਨ ਕੁਛ ਨਹੀਂ ਹੋਇਆ ਇਸ ਗੁਰਦੁਆਰੇ, ਅਜੇ ਸਰਟੀਫਿਕੇਟ ਨਹੀਂ ਕੁਛ ਨਹੀਂ ਆਇਆ ਸੀ, ਜਸਟ ਲਾਵਾਂ ਹੀ ਰੋਲਾ ਪਿਆ ਹੋਇਆ ਸੀ। ਕਹਿੰਦਾ ਲੈ ਆਓ, ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ, ਇਹ ਉਹ।
ਨਹੀਂ, ਹੁਣ ਤੁਹਾਡੇ ਕੋਈ ਪਰਿਵਾਰਕ ਮੈਂਬਰ ਵੀ ਇਹ ਲੜਕੇ ਦੇ ਘਰ ਦੇ ਬਾਹਰ ਆਏ ਕਿ ਤੁਸੀਂ ਇਕੱਲਾ ਹੀ ਆਏ ਹੋ?
ਉਹਦਾ ਬ੍ਰਦਰ ਆ ਗਿਆ। ਮੇਰੇ ਪਰਿਵਾਰਕ, ਮੇਰੀ ਮੰਮੀ ਆਏ ਹੋਏ।
ਬੁਲਾਓਗੇ ਜੀ?
ਆਓ ਆਓ ਮੰਮੀ।
ਬੁਲਾਓ ਆਪਣੇ ਸੋ ਦੋਸਤੋ,
ਤੁਹਾਨੂੰ ਦੱਸ ਦਈਏ ਕਿ ਇੱਕ ਲੜਕੀ ਦੇ ਹੱਥਾਂ ਦਾ
ਲੜਕੀ ਹੈ ਇਹ ਜਿਹੜੀ 2 ਮਹੀਨੇ 10, ਜਿਹੜਾ ਕਿ 2 ਸਾਲ 10 ਦਿਨ ਜਿਹੜਾ ਦੱਸਿਆ ਜਾ ਰਿਹਾ ਕਿ ਇਹਨਾਂ ਵੱਲੋਂ ਕਿ ਰਿਲੇਸ਼ਨ ਰਿਹਾ ਇਹਨਾਂ ਦਾ ਕਿਸੇ ਮੁੰਡੇ ਨਾਲ, ਔਰ ਹੱਥ ਦੇ ਵਿੱਚ ਮਹਿੰਦੀ ਲੱਗੀ ਹੋਈ ਹੈ। ਉਹ ਇਹ ਕੁੜੀ ਜਿਹੜੀ ਆਪਣੇ ਹੀ ਪੁਰਾਣੇ ਜਿਹੜਾ BoyFriend ਸੀਗਾ ਉਹਦੇ ਘਰ ਦੇ ਬਾਹਰ ਆਈ ਹੈ ਕਿ ਉਹਨੇ ਜਿਹੜਾ ਇਸ ਜਿਹੜਾ ਵਿਆਹ ਦੇ ਵਿੱਚ ਸਾਰਾ ਦੱਸਿਆ ਜਾ ਰਿਹਾ ਕਿ ਜਿਹੜਾ ਵਿਘਨ ਪਾਇਆ ਇਹਨਾਂ ਦੀ। ਜਿਸ ਵੇਲੇ ਡੋਲੀ ਜਾਂਦੀ ਹੈ ਤਾਂ ਉਹਦਾ ਜਿਹੜਾ ਪੁਰਾਣਾ ਆਸ਼ਿਕ ਹੈ ਉਹਨੂੰ ਲੜਕੇ ਨੂੰ ਮੈਸੇਜ ਕਰ ਦਿੰਦਾ, ਤਾਂ ਜਿਹਦੇ ਕਰਕੇ ਜਿਹੜਾ ਭਾਂਡਾ ਜਿਹੜਾ ਫੁੱਟ ਜਾਂਦਾ, ਸਾਰਾ ਹੀ ਜਿਹੜਾ ਕੰਮ ਬਣਿਆ ਦਾ ਬਣਾਇਆ ਰਹਿ ਜਾਂਦਾ। ਔਰ ਦੇਖ ਸਕਦੇ ਹੋ ਪੂਰਾ ਪਰਿਵਾਰ ਜਿਹੜਾ ਇਸ ਵੇਲੇ ਵਿਲਕਦਾ ਹੋਇਆ, ਪੈਸਾ ਜਿਹੜਾ ਇੰਨਾ ਲਗਾਤਾ ਕੁੜੀ ਦੇ ਵਿਆਹ ਤੇ।
ਗੱਲ ਕੀ ਦੱਸੋ?
ਪਤਾ ਕੀ ਗੱਲ ਹੈ ਜੀ ਕੋਈ?
ਗੱਲ ਕੀ ਦੱਸੋ?
ਗੱਲ ਜੀ ਬਸ ਤੁਹਾਨੂੰ ਪਤਾ ਲੱਗ ਵੀ ਗਿਆ ਕੁਛ, ਜੋ ਕੁਛ ਵੀ ਹੋਇਆ ਮੁੰਡੇ ਦੀ ਵਜ੍ਹਾ ਨਾਲ ਹੀ।
ਮੁੰਡੇ ਦੀ
ਮਾਤਾ, ਤੁਸੀਂ ਘਰੇ ਜਾ ਕੇ ਕਿਹਾ ਨਹੀਂ ਕਿ ਆਪਣੇ ਜਵਾਈ ਨੂੰ ਕਿ ਚਲੋ ਜੋ ਪਹਿਲੇ ਸੀਗਾ ਸੀਗਾ ਤੇ ਹੁਣ ਇੱਕਦਮ ਹੀ ਕਿੱਦਾਂ ਤੁਸੀਂ ਰਿਸ਼ਤਾ ਤੋੜ ਰਹੇ ਹੋ?
ਨਹੀਂ ਕਿਹਾ ਪੁੱਤਰ ਜੀ, ਜਦੋਂ ਦੇਖੋ ਸਾਰਾ ਕੁਝ ਸਾਹਮਣੇ ਹੋ ਰਿਹਾ, ਉਹਨੇ ਵੇਖ ਲਿਆ, ਫਿਰ ਉੱਤੋਂ ਮੁੰਡਾ ਫੋਨ ਤੇ ਫੋਨ ਕਰੀ ਜਾ ਰਿਹਾ ਤੇ ਫਿਰ ਕਿੱਦਾਂ ਵੀ ਇਹਦੇ ਕੋਲ ਪੱਕਾ ਕਾਗਜ਼ ਬਣਵਾ ਕੇ ਲਿਆਓ, ਮੈਂ ਇਹਦੇ ਰਹਿਣ ਨਹੀਂ ਦੇਣੀ, ਮੈਂ ਰੱਖੂੰਗਾ।
ਮੈਂ ਸਾਂਭ ਲੂੰਗਾ।
ਨਹੀਂ ਮਾਤਾ ਜੀ, ਇੱਕ ਚੀਜ਼ ਦੱਸੋ, ਅਗਰ ਤੁਹਾਡੀ ਲੜਕੀ ਉੱਥੇ ਸੈਟੀਸਫੈਕਸ਼ਨ ਸੀ, ਮਤਲਬ ਕਿ ਜੋ 2 ਸਾਲ ਜਿਹੜਾ ਦੱਸ ਰਹੇ ਕਿ ਉਹ ਲੜਕੇ ਨਾਲ ਰਹੇ, ਆਪਣੀ ਮਰਜ਼ੀ ਨਾਲ ਰਹੇ ਉਹਦੇ ਨਾਲ, ਠੀਕ ਹੈ, ਫਿਰ ਤੁਸੀਂ ਉਸੇ ਲੜਕੇ ਨਾਲ ਵਿਆਹ ਕਰ ਦਿੰਦੇ ਜਾਂ ਤੁਸੀਂ ਨਹੀਂ ਸੈਟੀਸਫੈਕਸ਼ਨ ਸੀ ਜਾਂ ਇਹਨਾਂ ਦੀ ਨਹੀਂ ਸੀ?
ਹਾਂਜੀ ਹਾਂਜੀ, ਇਹ ਤਾਂ
ਮੇਰੀ ਗਲਤੀ ਇੰਨੀ ਵੀ ਹੈ ਕਿ ਮੈਂ ਨਹੀਂ ਦੱਸਿਆ ਜਾਂ ਕੁਝ ਵੀ ਸੀ।
ਤੁਹਾਨੂੰ ਨਹੀਂ ਪਤਾ ਸੀਗਾ?
ਨਹੀਂ ਕਈ ਪਤਾ ਜੇ ਉਹਨੂੰ ਪਤਾ ਹੁੰਦਾ ਸੀ ਮੁੰਡੇ ਨੂੰ ਵਿਆਹ ਤੇ ਕਿਉਂ ਬੁਲਾਉਂਦੇ, ਜੇ ਸਾਨੂੰ ਇੰਨਾ ਪਤਾ ਸੀ ਮੇਰਾ ਵਿਆਹ ਦਾ ਰੋਲਾ ਪੈ ਜਾਣਾ।
ਹਿੰਡ ਵੀ ਨਹੀਂ, ਸਾਨੂੰ ਤਾਂ ਉੱਥੇ
ਪਰ ਤੁਸੀਂ ਵੀ ਆਪਣੇ ਘਰ ਦੇ ਨਾਲ ਗੱਲਬਾਤ ਨਹੀਂ ਕੀਤੀ?
ਤੁਸੀਂ ਗੱਲਬਾਤ ਨਹੀਂ ਕੀਤੀ
ਕਿ ਮੇਰੇ 2 2.5 ਸਾਲ ਦਾ ਰਿਲੇਸ਼ਨ
ਕਿਹੜੇ ਮੁੰਡੇ ਨੂੰ ਤੁਸੀਂ ਵਿਆਹ ਤੇ ਬੁਲਾਇਆ ਸੀ?
ਇਹਨਾਂ ਨੂੰ?
ਇਹ ਮੇਰੇ ਵਿਆਹ ਤੇ ਇਹਨਾਂ ਨੂੰ ਮੈਂ ਡੱਬਾ ਦੇ ਕੇ ਗਈ।
ਅੱਛਾ, ਤੁਸੀਂ ਇਨਵਾਈਟ ਕੀਤਾ ਸੀਗਾ?
ਹਾਂਜੀ ਹਾਂਜੀ।
ਨਾਲੇ ਤੁਸੀਂ ਕਹਿੰਦੇ ਕਿ ਉਹਨਾਂ ਫੋਟੋਗ੍ਰਾਫਰ ਨਾਲ ਆਏ ਸੀ।
ਫੋਟੋਗ੍ਰਾਫਰ ਨਾਲ ਹੈ ਨਾ।
ਤੁਸੀਂ ਆਪਣੇ ਸਵਾਲਾਂ ਤੋਂ ਮੈਡਮ ਕੁਝ ਚੇਂਜ ਹੋਈ ਜਾਂਦੇ। ਤੁਸੀਂ ਪਹਿਲਾਂ ਇੰਨੀ ਗੱਲ ਕਹੀ ਆ ਫੋਟੋਗ੍ਰਾਫਰ ਨਾਲ ਆਇਆ ਹਨਾ, ਹੁਣ ਤੁਸੀਂ ਕਹਿੰਦੇ ਮੈਂ ਆਪ ਡੱਬਾ ਦੇ ਕੇ ਗਈ।
ਉਹ ਗਰੁੱਪ 'ਚ ਵੀ ਆ ਨਾ, ਜਿਹੜੇ ਮੂਵੀ ਵਾਲੇ ਗਰੁੱਪ ਵਾ, ਇਹਨਾਂ ਦਾ ਗਰੁੱਪ।
ਫਿਰ ਸਾਰੇ ਨਾਲੇ ਮੇਰੇ ਕੋਲ ਐਂਡ ਤੱਕ ਮੈਂ ਵਿਆਹ ਦੇ ਨਾਲ ਰੱਖਣਾ, ਭਾਵੇਂ ਮੈਨੂੰ ਜਿੱਦਾਂ ਮਰਜ਼ੀ ਬੁਲਾ, ਮੈਂ ਤੈਨੂੰ ਐਂਡ ਤੇ ਤੱਕ ਤੇਰੇ ਨਾਲ।
ਤੁਸੀਂ ਕਹਿੰਦੇ ਡੱਬਾ ਵੀ ਦੇ ਕੇ
ਤੇ ਹੁਣ ਮੁੰਡੇ ਨਾਲ ਸੰਪਰਕ ਹੋਇਆ ਤੁਹਾਡਾ?
ਕਿਹਦੇ ਨਾਲ?
ਇਹ ਮੁੰਡੇ ਦੇ ਨਾਲ।
ਮੇਰੇ ਨਾਲ 5 ਤਰੀਕ ਨੂੰ ਹੋਇਆ, 6 ਤਰੀਕ ਨੂੰ ਹੋਇਆ, 7 ਤਰੀਕ ਨੂੰ ਸਵੇਰੇ ਹੋਇਆ। ਉਸ ਤੋਂ ਬਾਅਦ ਮੇਰੀ 7 ਤਰੀਕ ਨੂੰ ਮੇਰੀ 11:30 12 ਵਜੇ ਤੱਕ ਗੱਲ ਹੋਈ। ਉਸ ਤੋਂ ਬਾਅਦ
ਉਹਨੂੰ ਪਤਾ ਕਿ ਤੁਸੀਂ ਉਹ ਮਤਲਬ ਛੱਡ ਛਡਾ ਕੇ ਆ ਗਏ ਹੋ?
ਉਹਨੇ ਛੁਡਾਇਆ ਉਹਦੇ ਨਾਲ।
ਲਾਸਟ ਟਾਈਮ ਕੀ ਗੱਲ ਹੋਈ ਸੀ ਤੁਹਾਡੀ ਮੁੰਡੇ ਨਾਲ, ਸੰਦੀਪ ਨਾਲ?
ਉਹੀ ਤਾਂ ਕਹਿੰਦਾ ਸਾਡੇ ਨਾਲ ਖੁਦ ਉਹਦੇ ਫੋਨ ਨੰਬਰ ਆ ਸਾਰਾ ਕੁਝ।
ਕੀ ਗੱਲ ਹੋਈ ਸੀ ਲਾਸਟ ਟਾਈਮ ਤੁਹਾਡੇ ਨਾਲ ਕਿ ਕਿੱਥੇ ਆ?
ਉਹ ਮੈਨੂੰ ਮਾਤਾ ਕਹਿੰਦਾ ਮਾਤਾ ਤੁਸੀਂ ਇਹਨੂੰ ਲੈ ਆਓ, ਮੈਂ ਡੀਏਵੀ ਕਾਲਜ ਤੋਂ ਲੈ ਜਾਊਂਗਾ। ਅਸੀਂ ਪਲਟਨ ਪਾਰਕ ਆ ਕੇ ਵੀ ਬੈਠੇ ਰਹੇ 3 ਘੰਟੇ, 9 ਵਜੇ ਅਸੀਂ ਉੱਥੋਂ ਆਪਦੇ ਘਰੇ ਗਏ ਆ। ਕੁੜੀ ਇਹ ਕਹਿੰਦੀ ਫਿਰ ਮੈਂ ਘਰੇ ਨਹੀਂ ਜਾਣਾ।
ਮਾਤਾ ਜੀ, ਇਹੋ ਜਿਹਾ ਕੋਈ ਪ੍ਰੂਫ ਹੈ ਜਿੰਦੇ ਚ ਉਹ ਕਹਿ ਰਿਹਾ ਕਿ ਹਾਂ ਵੀ ਛੱਡ ਕੇ ਤੇ ਆ ਜਾਓ ਤੇ ਮੈਂ ਆਪ ਹੀ ਸਾਂਭ ਲਾਂਗਾ?
ਸਾਰੇ ਪ੍ਰੂਫ ਸਾਡੇ ਕੋਲ ਇਹੀ ਆ ਕਿ ਫੋਨ ਨੰਬਰ ਹੀ ਆ, ਇਦਾਂ ਦੀ ਰਿਕਾਰਡਿੰਗ ਵਗੈਰਾ ਸਾਡੇ ਕੋਲ।
ਰਿਕਾਰਡਿੰਗ ਵਗੈਰਾ ਹੈ ਕੋਈ ਉਹਦਾ ਮੈਸੇਜ ਵਗੈਰਾ ਤੁਹਾਡੇ ਕੋਲ?
ਉਹ ਉਹਨਾਂ ਦੇ ਫੋਨ 'ਚ ਹੈ, ਮੁੰਡੇ ਦੇ ਫੋਨ 'ਚ ਸਾਰੀਆਂ ਰਿਕਾਰਡਿੰਗਾਂ।
ਹੁਣ ਉਹ ਮੁੰਡਾ ਫੋਨ ਚੱਕਦਾ ਪਿਆ ਕੋਈ?
ਮੁੰਡੇ ਦਾ ਫੋਨ ਮੁੰਡੇ ਦੇ ਭਰਾ ਕੋਲ ਆ।
ਕਰੂ ਇਹ ਫੋਨ, ਪੁੱਛੂ ਇਹ।
ਮੁੰਡੇ ਦਾ ਫੋਨ ਨੰਬਰ ਬੰਦ ਆ ਰਿਹਾ।
ਨਹੀਂ, ਹੁਣ ਤੁਹਾਨੂੰ ਜਦੋਂ ਉਹਨਾਂ ਨੇ ਉਸ ਦਿਨ ਪਲਟਨ ਪਾਰਕ ਬੁਲਾਇਆ, ਤੁਸੀਂ ਦੱਸ ਰਹੇ ਹੋ ਕਿ ਉਸ ਦਿਨ ਵਿਆਹ ਦੀ ਗੱਲ ਹੋਈ ਸੀ ਤੁਹਾਡੀ, ਕੀ ਰਿਸ਼ਤਾ ਪੱਕਾ ਕਰਨਾ ਸੀ?
ਅਸੀਂ ਵੀਰੇ ਹਜੇ ਇੱਥੋਂ ਇਹਦੇ ਸਸੁਰਾਲ ਤੋਂ ਇਹਨੂੰ ਲੈ ਕੇ ਹੀ ਆਂਦੇ ਪਏ ਸੀ, ਆਂਦੇ ਹੀ ਅਸੀਂ ਪਲਟਨ ਪਾਰਕ ਉੱਥੋਂ ਤੱਕ ਉਹ ਗੱਲ ਕਰਦਾ ਹੀ ਰਿਹਾ ਮੁੰਡਾ ਸਾਡੇ ਨਾਲ ਫੋਨ ਤੇ।
ਅੱਛਾ ਜੀ।
ਤੁਸੀਂ ਲੈ ਆਓ ਮਾਤਾ, ਲੈ ਆਓ।
ਨਹੀਂ, ਜਦੋਂ ਤੁਸੀਂ ਛੱਡ ਛਡਾਈਆ ਕਰਾਉਣ ਗਏ ਹੋ, ਉਦੋਂ ਵੀ ਤੁਹਾਡੇ ਨਾਲ ਕਾਲਿੰਗ ਤੇ
ਉਦੋਂ ਵੀ ਕਾਲਿੰਗ ਤੇ ਉਦੋਂ ਵੀ ਗੱਲ ਕਰਦਾ ਰਿਹਾ ਕਿ ਇਹਦਾ ਪੱਕਾ ਕਾਗਜ਼ ਬਣਾ ਕੇ ਲਿਆਓ ਮਾਤਾ, ਮੈਂ ਇਹਨੂੰ
ਮਾਤਾ ਜੀ ਦੇਖੋ, ਤੁਹਾਡੀ ਵੀ ਏਜ ਹੈ, ਕਿਸੇ ਵੀ ਲੜਕੀ ਦਾ ਘਰ ਇੰਨੀ ਹੀ ਛੇਤੀ ਪੱਟ ਲਈਦਾ ਕਿ ਜੇ ਉਹਨੂੰ ਹੱਥਾਂ ਦੀ ਮਹਿੰਦੀ ਵੀ ਅੱਜ ਜਾਂਦੀ ਹੈ ਉਦਾਂ ਹੀ ਆ।
ਇਹ ਤਾਂ ਫਿਰ ਉਹਨੂੰ ਪਤਾ ਹੋਣਾ, ਮੁੰਡੇ ਦੀ ਸਿਰਦਰਦੀ ਰਾਤ ਨੂੰ ਤਾਂ ਉਹਨੇ
ਤੇ ਤੁਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਉਹਨਾਂ ਨੂੰ ਕੀ ਸਮਝਾਈਏ?
ਜਦੋਂ ਮੁੰਡਾ ਹੀ ਕਹੀ ਜਾਂਦਾ ਤਾਂ ਕਚਹਿਰੀ 'ਚ ਗਈ ਫਟਾਫਟ ਬੀਬਾ ਸਟਾਮ ਲਿਖ ਮੈਨੂੰ ਪੱਕਾ।
ਜਦੋਂ ਮੁੰਡਾ ਹੀ ਫੋਨ ਤੇ
ਨਹੀਂ, ਜਦੋਂ ਤੁਹਾਡਾ ਵਿਆਹ ਹੋ ਰਿਹਾ ਸੀਗਾ ਉਦੋਂ ਮੁੰਡੇ ਵੱਲੋਂ ਵੀ ਨਹੀਂ ਕੋਸ਼ਿਸ਼ ਕੀਤੀ ਕਿ ਰੋਕਣ ਦੀ ਜਾਂ ਕੁਝ ਤੁਹਾਨੂੰ ਕਹਿਣ ਦੀ?
ਲਾਵਾਂ ਟਾਈਮ ਪਹਿਲਾਂ ਲਾਵਾਂ ਟਾਈਮ ਰੋਲਾ ਪਿਆ ਮੈਂ ਬਹੁਤ 5:30 6 ਵਜੇ ਪਾਠੀ ਨੂੰ ਕੋਈ ਕਹਿੰਦੇ ਪੈਸੇ ਦੇ ਗਿਆ ਕਿ ਲਾਵਾਂ ਨਹੀਂ ਹੋਣੀਆਂ।
ਉਹ ਵੀ ਸਾਨੂੰ ਹੁਣ ਪਤਾ ਲੱਗਦਾ, ਪਹਿਲਾਂ ਥੋੜ੍ਹੀ ਪਤਾ।
ਲਾਵਾਂ ਦਾ ਟਾਈਮ 1 ਵਜੇ ਤੱਕ ਅੱਜ ਕੰਪਲਸਰੀ। ਮੇਰੀਆਂ ਲਾਵਾਂ 5:30 6 ਵਜੇ ਹੋਈਆਂ, 6:30 ਵਜੇ ਮੈਂ ਲਿੰਕ
ਪਹਿਲਾਂ ਬਾਬਾ ਜੀ ਕਹਿੰਦੇ ਕਰਨੀਆਂ ਹੀ ਨਹੀਂ।
ਕਹਿੰਦਾ ਅਸੀਂ ਕਰਨੀਆਂ ਨਹੀਂ, ਬੜਾ
ਹੁਣ ਪਤਾ ਲੱਗਦਾ।
ਜਿਸ ਦਿਨ ਤੁਹਾਡਾ ਵਿਆਹ ਸੀਗਾ ਤੁਸੀਂ ਵੀ ਨਹੀਂ ਘਰ ਦੇ ਨਾਲ ਗੱਲਬਾਤ ਕੀਤੀ ਕਿ ਮੇਰਾ ਪਿਆਰ ਆ, 2-2.5 ਸਾਲ ਪਹਿਲੇ ਮੈਂ ਵਿਆਹ ਕਰਾਉਣਾ
ਕਰਨੀ ਸੀ ਮੈਂ, ਜੇ ਕਰਨੀ ਹੁੰਦੀ ਮੈਂ ਪਹਿਲਾਂ ਇਹਨੇ ਰੋਕਿਆ।
4 ਤਰੀਕ ਨੂੰ
ਨਹੀਂ, ਤੁਸੀਂ ਆਪਣੇ ਘਰਦਿਆਂ ਦੀ ਸਲਾਹ ਨਾਲ ਮੈਰਿਜ ਕਰਾ ਰਹੇ ਸੀਗੇ?
ਹਾਂਜੀ ਹਾਂਜੀ।
ਨਹੀਂ, ਵੈਸੇ ਸੰਦੀਪ ਕਹਿ ਰਹੇ ਸੀ ਤੁਹਾਡੇ ਨਾਲ ਵਿਆਹ ਕਰਾਉਣਾ ਵਿਆਹ ਤੋਂ ਪਹਿਲਾਂ ਤੁਹਾਡੇ, ਜਿਹੜਾ ਜਿਹਦੇ ਘਰ ਦੇ ਬਾਹਰ ਤੁਸੀਂ ਹੁਣ ਆਏ ਹੋ।
ਪਹਿਲਾਂ ਜ਼ਿਆਦਾ ਨਹੀਂ ਸੀ, ਜਿੱਦਾਂ ਦਾ ਮੇਰੀ ਬੈਂਗਲ ਸਰਮਨੀ ਹੋਈ ਨਾ, 7 ਦਿਨ ਦੀ ਦੇਖ ਲਓ ਰਿਕਾਰਡਿੰਗ ਜਾਂ ਹੋਟਲ ਦੀ ਕੁਝ ਵੀ ਹੈ, ਉਦੋਂ ਤੋਂ ਜ਼ਿਆਦਾ ਮਰੀ ਜਾਂਦਾ ਸੀ। 3 ਤਰੀਕ ਨੂੰ ਵੀ ਜਾ ਕੇ ਹਲਦੀ ਤੇ ਟਾਈਮ ਰੋਇਆ, 4 ਤਰੀਕ ਨੂੰ ਵੀ ਬਕਾਇਦਾ ਰੋਇਆ ਕਿ ਮੈਂ ਵਾਨੀ ਤੇਰਾ ਵਿਆਹ ਨਹੀਂ ਹੋਣ ਦੇਣਾ ਚਾਹੁੰਦਾ।
ਉਹਨਾਂ ਦੇ ਪਰਿਵਾਰ ਚ ਪਤਾ ਹੀ ਗੱਲਬਾਤ ਦਾ
ਤੇ ਉਦੋਂ ਤੁਸੀਂ
ਕਿਹਨਾਂ ਦੇ?
ਉਹਨਾਂ ਦੇ ਲੜਕੇ ਦੇ ਪਰਿਵਾਰ
ਹਾਂ, ਦੱਸ ਦਈਏ ਇੱਕ
ਇਹਦੇ ਬ੍ਰਦਰ ਨੂੰ ਪਤਾ ਸੀ, ਬੈਠਾ ਹੋਇਆ ਨਿਤੇਸ਼ ਕੁਮਾਰ, ਉਹਦੀ ਮੰਮੀ ਨੂੰ ਵੀ ਪਤਾ ਸੀ।
ਵਿਆਹ ਤੋਂ ਪਹਿਲਾਂ? ਵਿਆਹ ਤੋਂ ਪਹਿਲਾਂ ਤੇ ਤੁਸੀਂ ਆਪਣੇ ਘਰਦਿਆਂ ਨੂੰ ਦੱਸਿਆ ਕਿ ਮੁੰਡਾ ਮੈਨੂੰ ਇਦਾਂ ਇਦਾਂ ਕਹਿੰਦਾ ਪਿਆ ਕਿ ਮੇਰੇ ਨਾਲ ਵਿਆਹ ਕਰਾ ਲਾ ਬੈਂਗਲ ਸਰਮਨੀ 'ਚ ਵਿਆਹ ਤੋਂ ਪਹਿਲਾਂ?
ਨਹੀਂ, ਮੈਂ ਨਹੀਂ ਕਿਹਾ, ਮੈਂ ਐਵੇਂ ਝੂਠ ਨਹੀਂ ਮਾਰਦੀ, ਮੈਂ ਆਪਣੇ ਘਰੇ ਨਹੀਂ ਦੱਸਿਆ। ਜੇ ਦੱਸਣਾ ਹੁੰਦਾ ਤਾਂ ਮੈਂ ਨਹੀਂ, ਜੇ ਹੁਣ ਖੜੀ ਆ ਮੈਂ ਉਦੋਂ ਹੀ ਮੁੱਕਰ ਜਾਂਦੀ, ਲਾਵਾਂ ਤੇ ਉੱਠ ਜਾਂਦੀ।
ਹੂੰ।
ਪਰ ਤੁਸੀਂ ਦੇਖੋ, ਤੁਹਾਡੇ ਹੱਥਾਂ ਦੇ ਵਿੱਚ ਮਹਿੰਦੀ ਲੱਗੀ ਹੋਈ ਹੈ। ਇਹ ਮਹਿੰਦੀ ਤੁਸੀਂ ਲਾਈ ਕਿਸੇ ਦੇ ਨਾਮ
ਕੀ ਕਹਿੰਦੇ ਤੁਸੀਂ ਮਾਤਾ ਜੀ?
ਚੂੜਾ ਵੀ ਹੁਣ ਲਾਇਆ ਵਾ।
ਅੱਜ
ਚੂੜਾ ਵੀ ਹੁਣ ਲਾਇਆ।
ਚੂੜਾ ਵੀ ਉਦਾਂ ਹੀ ਪਾਇਆ, ਕੰਗਣਾ ਵੀ ਉਦਾਂ ਹੀ ਪਾਇਆ, ਸਾਰਾ ਕੁਝ।
ਉਸ ਬੰਦੇ ਨੂੰ ਤੁਸੀਂ ਹਾਸਿਲ ਨਹੀਂ ਹੋਇਆ। ਜਿਸ ਲੜਕੇ ਨਾਲ ਤੁਹਾਡਾ ਵਿਆਹ ਹੋਣਾ ਸੀਗਾ ਜਾਂ ਜਿੰਨਾ ਅਰੇਂਜ ਮੈਰਿਜ ਹੋਈ ਸੀ ਤੁਹਾਡੀ ਤੁਸੀਂ, ਪਰ ਉਹ ਬੰਦੇ ਉਹਦੀ ਵੀ ਕਈ ਜਿਹੜੀਆਂ ਉਹ ਪਿਆ ਹੋਊਗਾ, ਅੱਗੋਂ ਦੀ ਫਿਊਚਰ ਤੁਹਾਡੇ ਨਾਲ ਸੋਚਿਆ ਹੋਊਗਾ, ਉਹਦੇ ਤੇ ਕੀ ਬੀਤਦੀ ਹੋਊਗੀ ਇਸ ਸਮੇਂ?
ਬਹੁਤ ਉਹਦੇ ਤੇ ਕਿ ਉਹਦਾ ਤਾਂ ਕੁੱਟ-ਕੁੱਟ ਕੇ ਰੋਂਦਾ ਪਿਆ ਸੀ ਕਿ ਮੇਰੇ ਨਾਲ ਹੋ ਕੀ ਆ। ਉਹਨਾਂ ਨੇ ਵੀ ਆਪਣਾ ਪਿੱਛਾ ਛੜਾਇਆ ਕਿ ਬਸ ਜੇ ਨਿਬੜਦਾ ਨਿਬੇੜ ਲੈ, ਜੇ 4 ਦਿਨ ਅਸੀਂ ਰੱਖ ਲਈ ਸਾਡੇ ਤੇ ਕੇਸ ਪੈ ਜਾਣਾ।
ਕਿਉਂਕਿ ਉਹਦੀ ਮੰਮਾ ਦੀ ਵੀ ਤਬੀਅਤ ਠੀਕ ਨਹੀਂ ਰਹਿੰਦੀ ਸੀ।
ਤਬੀਅਤ ਜ਼ਿਆਦਾ ਖਰਾਬ ਸੀ, ਸ਼ੂਗਰ ਦੇ ਪੇਸ਼ੈਂਟ ਸੀ, ਉਹਨਾਂ ਨੇ ਸਵੇਰੇ ਨਿਬੇੜਨ ਦੀ ਕੀਤੀ। ਚਲੋ ਮੰਨ ਲਓ ਮੇਰੀ ਗਲਤੀ, ਮੈਂ ਸਾਰੀ ਉਹਨਾਂ ਦੇ ਹੱਥ ਪੈਰ ਜੋੜ ਲੈਂਦੀ। ਜਦੋਂ ਮੁੰਡਾ ਫੋਨ ਕਰਕੇ ਕਹੀ ਜਾਂਦਾ, ਮੈਂ ਸਾਂਭ ਹਟਦਾ ਹੀ ਨਹੀਂ ਪਿਆ ਸੀ, ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ ਫੋਨ ਆਈ ਜਾਂਦੇ ਆਈ ਜਾਂਦੇ।
ਕਰਨੋਂ ਹੀ ਨਹੀਂ ਹਟਦਾ।
ਤੇ ਫਿਰ ਕੀ ਕਰਦੇ? ਨਾਲੇ ਉਹ ਬਕਾਇਦਾ ਕਹਿੰਦੇ ਮੈਂ ਸਾਹਮਣੇ, ਫਿਰ ਘਰ ਦੇ ਕਹਿੰਦੇ ਅਸੀਂ ਘਰੇ ਨਹੀਂ ਲੈ ਕੇ ਆਣੇ। ਕਹਿੰਦਾ ਨਹੀਂ, ਤੁਸੀਂ ਡੀਏਵੀ ਹਾਲਟ ਜਾਂ ਪਲਟਨ ਪਾਰਕ ਉਤਾਰ ਦਿਓ।
ਲੈ ਜਾਓ, ਮੈਂ ਲੈ ਜਾਊਂਗਾ, ਮਾਤਾ, ਮੈਂ ਰੱਖੂੰਗਾ।
ਫਿਰ ਡਰਦਾ ਆਂਦਾ ਨਹੀਂ ਸੀ ਕਿ ਕੁੱਟ ਪੈਣੀ ਹੈ। ਫਿਰ ਇਹਨਾਂ ਦੇ ਗਲੀ ਦੇ ਬਾਹਰ, ਇੱਥੇ ਬਾਹਰ ਬਿਊਟੀ ਪਾਰਲਰ ਤੇ ਮੈਨੂੰ ਉਤਾਰਤਾ, ਇਹਦਾ ਬ੍ਰਦਰ ਮੈਨੂੰ ਲੈ ਗਿਆ ਕਿ ਅਸੀਂ ਤੈਨੂੰ ਸਾਂਭਾਂਗੇ, ਤੇਰੇ ਘਰ ਦੇ ਨੇ ਤੇ ਤੈਨੂੰ ਧੱਕਾ ਮਾਰਤਾ।
ਅੱਜ ਉਹਨਾਂ ਦੇ ਬ੍ਰਦਰ ਦਾ ਕੀ
ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ?
ਅਸੀਂ ਗੁਰੂ ਨਾਨਕ ਨਗਰ।
ਗੁਰੂ ਨਾਨਕ- ਤੇ ਜਿਹੜਾ ਇਹ ਲੜਕਾ ਇੱਥੇ ਰਹਿੰਦੇ ਹੋ?
ਨਾਗਰਾ, ਹਾਂਜੀ। ਹਾਂਜੀ, ਆਹ ਵਾਲਾ ਘਰ ਸਾਹਮਣੇ ਉਹਨਾਂ ਦਾ।
ਠੀਕ ਹੈ, ਤੇ ਤੁਸੀਂ ਇਸ ਬਾਬਤ ਕੋਈ ਕੰਪਲੇਂਟ ਵੀ ਦਿੱਤੀ ਪੁਲਿਸ ਨੂੰ ਕੋਈ?
ਹਾਂਜੀ, ਕੰਪਲੇਂਟ ਦਿੱਤੀ ਮੈਂ ਪੁਲਿਸ ਨੂੰ, ਪਰ ਮੁੰਡਾ ਮੇਰੇ ਤੱਕ ਹਜੇ ਤੱਕ ਹਾਜ਼ਰ ਨਹੀਂ ਹੋ ਰਿਹਾ। ਨਾ ਮਾਂ ਪਿਓ ਹਾਜ਼ਰ।
ਕਿੰਨੇ ਦਿਨ ਪਹਿਲਾਂ ਕੰਪਲੇਂਟ ਦਿੱਤੀ ਸੀ?
ਮੈਂ ਦਿੱਤੀ ਹੈ ਕੰਪਲੇਂਟ 7 ਤਰੀਕ ਨੂੰ।
7 ਤਰੀਕ ਨੂੰ। ਕਿਹੜੇ ਥਾਣੇ ਰਜਿਸਟਰਡ ਹੋਈ ਕੰਪਲੇਂਟ?
1 ਨੰਬਰ ਡਿਵੀਜ਼ਨ 'ਚ।
ਹੁਣ ਜਦੋਂ ਤੁਸੀਂ ਘਰ ਆਏ, ਘਰ ਤਾਲਾ ਲੱਗਾ ਸੀਗਾ ਜਾਂ ਕੋਈ ਸੀਗਾ?
ਤਿੰਨ ਵਜੇ ਤੱਕ ਹੈਗੇ, ਪੁਲਿਸ ਨਾਲ ਸੀ, ਕਿਰਨ ਮੈਡਮ ਸੀ ਨਾਲ, ਜੋ ਵੀ ਸਾਰੇ ਜਣੇ ਸੀ ਤੇ ਹੈ ਹੀ ਨਹੀਂ ਉਹ।
ਪਹਿਲੇ ਪੁਲਿਸ ਵੀ ਨਾਲ ਆਈ ਆ।
ਐਸਐਚਓ ਨੇ ਖੁਦ ਕਿਹਾ ਕਿ ਚੱਕ ਕੇ ਲਿਆਓ ਘਰੋਂ, ਕਿਉਂਕਿ ਮੇਰੇ ਉਹਦੇ ਨਾਲ ਰਿਲੇਸ਼ਨਸ਼ਿਪ ਸੀ ਜਾਂ ਕੁਝ ਵੀ ਆ। ਹੋਟਲ 'ਚ ਵੀ ਜਿੱਥੇ ਮੇਰੀ ਐਂਟਰੀ ਹੋਈ ਹੋਈ ਸੀ, ਸਕਾਈਨ ਵਗੈਰਾ ਗੈਸਟ ਹਾਊਸ, ਉੱਥੇ ਵੀ ਗਏ ਸੀ ਸਾਰੇ।
ਅੱਛਾ ਜੀ।
ਹਾਂਜੀ।
ਉਹ ਮੁੰਡੇ ਨਾਲ ਜਿਹੜੀ ਐਂਟਰੀ ਹੋਈ ਸੀ ਤੁਹਾਡੀ ਆਈਡੀ ਪ੍ਰੂਫ ਨਾਲ।
ਤੇ ਹੁਣ ਕੀ ਮੰਗ ਕੇ ਕਰਦੇ ਹੋ?
ਮੰਗ ਇਹ ਕਰਦੇ, ਕਹਿੰਦੇ ਕਰਕੇ ਮੇਰਾ ਘਰ ਉੱਜੜਿਆ। ਮੈਂ ਨਹੀਂ ਕਹਿੰਦੀ ਕੁਛ, ਕਟਾਪਾ ਚੜੇ।